ਕਿੰਨੇ ਫਾਇਰ ਜੀ ਅਜੇ ਸੀ ਬਾੜੀਆਂ ਕਲਾ ਜੋ 14 ਏਰੀਆ ਪੈਂਦਾ ਹੈ ਪਿੰਡ ਦਾ ਪੀਐਸ ਚੱਬੇਵਾਲ ਉੱਥੇ ਖੜੇ ਆ ਪਿੱਛੇ ਸੀ ਇੱਕ ਵਾਰਦਾਤ ਹੋਈ ਸੀ ਕਿ ਇੱਥੇ ਜੋ ਚੱਬੇਵਾਲ ਏਰੀਆ ਦੇ ਵਿੱਚੋਂ ਇੱਕ ਮਨੀ ਐਕਸਚੇਂਜ ਦੀ ਸ਼ਾਪ ਦੇ ਵਿੱਚੋਂ ਡਕੈਤੀ ਕੀਤੀ ਸੀਗੀ ਉਹਦੇ ਵਿੱਚ ਅਸੀਂ ਸਾਡੀ ਟੀਮਸ ਜੋ ਐਸਪੀ ਡੀ ਸਾਹਿਬ ਦੇ ਤਹਿਤ ਕੰਮ ਕਰ ਰਹੀ ਸੀਗੀ ਵਧੀਆ ਉਹਨਾਂ ਨੇ ਤਿੰਨ ਬੰਦੇ ਫੜੇ ਉਹਨਾਂ ਤੋਂ ਫਰਦਰ ਸਾਨੂੰ ਦੋ ਬੰਦੇ ਹੋਰ ਆਈਡੈਂਟੀਫਾਈ ਹੋਏ ਸੀਗੇ ਜਿਹੜੇ ਕਿ ਦਲਜੀਤ ਸਿੰਘ ਉਰਫ ਦੱਲੀ ਤੇ ਜਸਵਿੰਦਰ ਸਿੰਘ ਪਹਿਲਾਂ ਜਿਹੜੇ ਅਸੀਂ ਤਿੰਨ ਬੰਦੇ ਫੜੇ ਸੀਗੇ ਉਹ ਹਰਦੀਪ ਹਰਪ੍ਰੀਤ ਤੇ ਜਸਵਿੰਦਰ ਸੀਗੇ ਉਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਦੋ ਬੰਦੇ ਫੀਚਰ ਹੋਏ ਸੀਗੇ ਜੋ ਕਿ ਉਸ ਮੌਕੇ ਵਾਰਦਾਤ ਤੇ ਮੌਜੂਦ ਸੀਗੇ ਇਹਨਾਂ ਨੇ ਅੰਜਾਮ ਦਿੱਤਾ ਸੀ ਤੇ ਸਾਨੂੰ ਇਨਫੋਰਮੇਸ਼ਨ ਸੀ ਕਿ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਜਿਹੜੇ ਅਕਿਊਜ਼ਡ ਹੈਗੇ ਇਹ ਇਸ ਏਰੀਆ ਦੇ ਵਿੱਚ ਮਿਲ ਸਕਦੇ ਤੇ ਸਾਡੀ ਵੱਖ-ਵੱਖ ਟੀਮ ਨਾਕਾਬੰਦੀ ਕੀਤੀ ਹੋਈ ਸੀ ਕਿ ਪੈਟਰੋਲਿੰਗ ਪਾਰਟੀਆਂ ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ ਐਸ ਐਚ ਓ ਚੱਬੇਵਾਲ ਐਂਡ ਇਨਚਾਰਜ ਸੀਆਈਏ ਉਹਨਾਂ ਦੀ ਟੀਮਸ ਦੇ ਨਾਲ ਇਹਨਾਂ ਦਾ ਆ ਸਾਹਮਣਾ ਹੋਇਆ ਇਹਨਾਂ ਨੇ ਜਦੋਂ ਉਹਨਾਂ ਨੂੰ ਪਛਾਣ ਲੈਣ ਰੋਕਣ ਦੀ ਉਹਨਾਂ ਨੂੰ ਕਿਹਾ ਗਿਆ ਬਟ ਉਹਨਾਂ ਨੇ ਰੁਕਿਆ ਨਹੀਂ ਬਟ ਉਹਨਾਂ ਕੋਲ ਹਥਿਆਰ ਸੀਗਾ ਉਹਨਾਂ ਨੇ ਫਾਇਰ ਓਪਨ ਕਰਤਾ ਸਾਡੀ ਪਾਰਟੀ ਤੇ ਫਿਰ ਇਹਨਾਂ ਨੇ ਉਹਨਾਂ ਨੂੰ ਡਰਾਉਣ ਦੇ ਵਾਸਤੇ ਹਵਾਈ ਫਾਇਰ ਵੀ ਕੀਤਾ ਕੋਸ਼ਿਸ਼ ਕੀਤਾ ਬਟ ਉਹ ਫੇਰ ਨਹੀਂ ਮੰਨੇ ਕਈ ਫਾਇਰ ਉਹਨਾਂ ਵੱਲੋਂ ਹੋਏ ਤੇ ਜਵਾਬੀ ਫਾਇਰਿੰਗ ਸਾਡੇ ਵੱਲੋਂ ਵੀ ਰਿਟੈਲੀਏਸ਼ਨ ਕੀਤੀ ਗਈ ਜਿਦੇ ਵਿੱਚ 4-5 ਫਾਇਰ ਸਾਡੀ ਵੱਲੋਂ ਕੀਤੇ ਗਏ ਜਿਦੇ ਵਿੱਚ ਜੋ ਦਲਜੀਤ ਸਿੰਘ ਉਹ ਡੱਲੀ ਹੈਗਾ ਜੋ ਜਲੰਧਰ ਰੂਰਲ ਦਾ ਰਹਿਣ ਵਾਲਾ ਹੈ ਉਹਦੇ ਪਾਉਂ ਦੇ ਵਿੱਚ ਗੋਲੀ ਲੱਗੀ ਹੈਗੀ ਐਂਡ ਹੀ ਹੈਜ਼ ਬੀਨ ਰੈਫਰਡ ਟੂ ਸਿਵਲ ਹਸਪੀਟਲ ਹੁਸ਼ਿਆਰਪੁਰ ਫੋਰ ਟ੍ਰੀਟਮੈਂਟ ਐਂਡ ਦੂਜਾ ਜਿਹੜਾ ਅਕਿਊਜ਼ ਹੈਗਾ ਜਸਵਿੰਦਰ ਸਿੰਘ ਹੀ ਹੈਜ਼ ਬੀਨ ਟੇਕਨ ਇਨਟੂ ਕਸਟਡੀ ਜੋ ਜੋ ਇਹ ਦਲਜੀਤ ਸਿੰਘ ਉਹ ਡੱਲੀ ਹੈਗਾ ਇਹਦੇ ਤੇ ਪਹਿਲਾਂ 14 15 ਐਫ ਆਈ ਆਰ ਹੈ ਇਹ ਕਈਆਂ ਦੇ ਵਿੱਚ ਕਨਵਿਕਟ ਵੀ ਹੈਗਾ ਕਈ ਅੰਡਰ ਟ੍ਰਾਇਲ ਹੈ 302 ਕੀ ਮਰਡਰ ਦੀ ਅਟੈਂਪਟ ਟੂ ਮਰਡਰ ਰੋਬਰੀ ਡਕੈਤੀ ਸਨੇਚਿੰਗ ਪ੍ਰिजन ਐਕਟ ਦੀ ਐਫ ਆਈ ਆਰ ਐਂਡ ਪੀ ਐਸ ਕਈ ਕਈ ਐਫਆਈਆਰ ਦਿੱਤੇ ਦਰਜੇ ਕਾਫੀ ਐਂਡ ਜੋ ਦੂਜਾ ਹੈਗਾ ਜਸਵਿੰਦਰ ਸਿੰਘ ਉਹਦੇ ਤੇ ਵੀ ਲੁੱਟ ਖੋਹੀ ਐਂਡ ਮਾ ਇਦਾਂ ਦੀ ਐਫਆਈਆਰ ਦਰਜ ਹੈ ਦੋ ਤਿੰਨ ਦੋ ਆਈ ਥਿੰਕ ਜੋ ਐਫਆਈਆਰ ਉਹਦੇ ਤੇ ਵੀ ਦਰਜ ਹੈ ਉਹ ਪੀਓ ਵੀ ਹੈਗਾ ਸਾਡਾ ਇਨ ਕੇਸਸ ਦੇ ਵਿੱਚ ਤੇ ਇਹਨਾਂ ਨੇ ਕਾਫੀ ਅੱਛਾ ਅੱਜ ਕੰਮ ਕੀਤਾ ਹੈਗਾ ਜੋ ਇਹ ਇਦਾਂ ਦੇ ਡਰੇਡਿਡ ਕ੍ਰਿਮੀਨਲਸ ਹੈਗੇ ਕਰਾਇਮ ਨੂੰ ਅੰਜਾਮ ਦਿੰਦੇ ਐਂਟੀ ਸੋਸ਼ਲ 엘ਿਮੈਂਟਸ ਹੈ ਤੇ ਬੜਾ ਹੀ ਬਹਾਦੂਰੀ ਨਾਲ ਸਾਡੀ ਟੀਮ ਨੇ ਸਾਹਮਣਾ ਕਰਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸਰ ਕਿੰਨੇ ਹਥਿਆਰ ਇਹਨਾਂ ਕੋਲ ਮਿਲਿਆ ਇਹਨਾਂ ਕੋਲ ਜੀ ਇੱਕ ਕੰਟਰੀ ਮੇਡ ਵੈਪਨ ਜੋ ਕਿ ਸਾਹਮਣੇ ਦਿਖ ਰਿਹਾ ਹੈਗਾ ਕੰਟਰੀ ਮੇਡ ਵੈਪਨ ਹੈਗਾ 32 ਬੋਰ ਦਾ ਲੱਗਦਾ ਸਾਨੂੰ ਬਾਕੀ ਫੋਰੈਂਸਿਕ ਟੀਮ ਆ ਕੇ ਸਾਰੀ ਜਾਂਚ ਕਰੇਗੀ ਫਿਰ ਰਿਕੋਰਡਿੰਗਲੀ ਤੁਹਾਨੂੰ ਜਿਹੜੀ ਨਿਪਾਂ ਬਾਅਦ ਦਾ ਕਿਤਿਓ ਚ ਪੰਜ ਹੀ ਜਣੇ ਸ਼ਾਮਲ ਸੀ ਜਾਂ ਹੋਰ ਵੀ ਹੈ ਨਹੀਂ ਦੇਖੋ ਹਾਲ ਕੀ ਘੜੀ ਉੱਥੇ ਜੋ ਮੌਕੇ ਤੇ ਸਾਨੂੰ ਪਤਾ ਲੱਗਿਆ ਸੀਗਾ ਪਹਿਲਾਂ ਤਿੰਨ ਦੀ ਇਨਫੋਰਮੇਸ਼ਨ ਸੀਗੀ ਬਟ ਕਿਸ ਨੇ ਪਨਾ ਦਿੱਤੀ ਕਿਸ ਨੇ ਵਹੀਕ ਵੈਪਨ ਅਰੇਂਜ ਕੀਤਾ ਇਦਾਂ ਕਰਕੇ ਇਹ ਪੰਜ ਬੰਦੇ ਤੋਂ ਹਾਲੇ ਤੱਕ ਫੀਚਰ ਹੋ ਚੁੱਕੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਵੈਪਨ ਵੀ ਜਿੱਦਾਂ ਉੱਥੇ ਉਹਨਾਂ ਨੇ ਆਮ ਡਰੋਬਰੀ ਕੀਤੀ ਸੀਗੀ ਤੋਂ ਵੈਪਨ ਵੀ ਰਿਕਵਰ ਮੋਸਟ ਪ੍ਰੋਬਲੀ ਇਹੀ ਹੋਣਾ ਬਾਕੀ ਇੰਟਰੋਗੇਸ਼ਨ ਦੇ ਵਿੱਚ ਆ ਜਾਏਗਾ ਵਹੀਕਲ ਵੀ ਬਰਾਮਦ ਹੋ ਗਿਆ ਐਂਡ ਹੋਪਫੁਲੀ ਰਿਕਵਰੀ ਵੀ ਹੋ ਜਾਏ ਸਰ ਟੋਟਲ ਅਰਾਊਂਡ ਕਿੰਨੇ ਫਾਇਰ ਹੋ ਗਏ ਜੀ ਅਭੀ ਐਗਜ਼ੈਕਟਲੀ ਅਸੀਂ ਸਰਚ ਕਰਾਂਗੇ ਇੱਥੇ ਹੋਰ ਬਟ ਆਈ ਥਿੰਕ 4 ਰਾਊਂਡ ਉਹਨਾਂ ਵੱਲੋਂ ਹੋਏ ਆ ਤੇ 4-5 ਰਾਊਂਡ ਸਾਡੀ ਪੁਲਿਸ ਪਾਰਟੀ ਵੱਲੋਂ